ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਜਿਹੜੀ ਗੱਲਬਾਤ ਕਰਾਂਗੇ ਫਸਲ ਦੀ ਜਿਹੜੀ ਕੰਡੀਸ਼ਨ ਹੈ, ਝੋਨਾ ਹੈ, ਬਾਸਮਤੀ ਹੈ, ਇਸ ਟਾਈਮ ਠੀਕ ਕੰਡੀਸ਼ਨ ਦੇ ਵਿੱਚ ਹੈ। ਜਿਹੜਾ ਅਗੇਤਾ ਝੋਨਾ ਹੈ, ਅਗੇਤੀ ਬਾਸਮਤੀ ਖਾਸ ਤੌਰ 'ਤੇ ਸਬਜ਼ੀ ਵਾਲਾ ਏਰੀਆ, ਆਲੂ ਵਾਲਾ ਏਰੀਆ, ਉੱਥੇ ਜਿਹੜੀ ਕੁਝ ਕੁ ਦਿਨਾਂ 'ਚ ਜਿਹੜੀ ਫਸਲ ਦੀ ਕਟਾਈ ਆ ਉਹ ਸ਼ੁਰੂ ਹੋ ਜਾਣੀ। ਅਤੇ ਜਿਹੜਾ ਝੋਨਾ ਖਾਸ ਤੌਰ 'ਤੇ ਇਹ ਸਬਜ਼ੀ ਦੀ ਕਾਸ਼ਤ ਵਾਲਾ ਹੁੰਦਾ, ਤਾਂ ਇਹ ਜੂਨ, ਅੱਧ ਜੂਨ ਦੇ ਕਰੀਬ ਟਰਾਂਸਪਲਾਂਟ ਕੀਤਾ ਸ਼ੁਰੂ ਹੋ ਜਾਂਦਾ, 15 ਜੂਨ ਤੋਂ 18 ਜੂਨ, 20 ਜੂਨ, 25 ਜੂਨ। ਅਤੇ ਜਿਹੜਾ ਉਦੋਂ ਕਣਕ ਵਾਲਾ ਹੁੰਦਾ ਆਪਣਾ ਝੋਨਾ ਜਾਂ ਬਾਸਮਤੀ, ਉਹ 25 ਜੂਨ, 30 ਜੂਨ, ਇਹ ਤੋਂ ਬਾਅਦ ਜੁਲਾਈ ਦੇ ਸਾਰੀ ਜੁਲਾਈ ਜਿਹੜਾ ਟਰਾਂਸਪਲਾਂਟ ਉਹ ਕਿਸਾਨ ਵੀਰ ਕਰਦੇ ਰਹਿੰਦੇ ਆ। ਕੋਈ ਇੱਕ ਜਿਹੜਾ ਮੱਕੀ ਵਾਲਾ ਏਰੀਆ ਹੁੰਦਾ, ਜਿੱਥੇ ਬਾਸਮਤੀ ਜਾਂ ਝੋਨੇ ਦੀ ਘੱਟ ਸਮੇਂ ਵਾਲੀ ਕਾਸ਼ਤ ਤੋਂ ਪਹਿਲਾਂ ਮੱਕੀ ਕਿਸਾਨ ਵੀਰ ਲਾਉਂਦੇ ਆ, ਬੀਜਦੇ ਆ, ਤਾਂ ਉਹ ਫਿਰ ਅਗਸਤ 'ਚ ਵੀ ਕਈ ਵਾਰ ਚਲਿਆ ਜਾਂਦਾ ਟਰਾਂਸਪਲਾਂਟਿੰਗ। ਤਾਂ ਜਿਵੇਂ ਜਿਵੇਂ ਜਿਹੜਾ ਝੋਨਾ ਲੇਟ ਵੱਲ ਨੂੰ ਸ਼ਿਫਟ ਕਰਦਾ, ਮਤਲਬ ਜੂਨ ਤੋਂ ਜੁਲਾਈ, ਜੁਲਾਈ ਤੋਂ ਅੱਧ ਜੁਲਾਈ, ਲੇਟ ਜੁਲਾਈ, ਤਾਂ ਉਹਦੇ ਕਾਫੀ ਜਿਹੜੇ ਹੈਗੇ ਚਾਂਸ ਰਹਿੰਦੇ, ਕਿਉਂਕਿ ਘੱਟ ਸਮੇਂ ਵਾਲੀ ਕਿਸਮ ਆ ਜਿਹੜੀ ਐਂਡ ਜੁਲਾਈ ਤੱਕ ਵੀ ਜੇ ਆਪਾਂ ਲਾਉਂਦੇ ਜਾਂ ਈਵਨ ਅਗਸਤ ਦੇ ਪਹਿਲੇ ਹਫ਼ਤੇ ਵੀ ਲਾਉਂਦੇ ਤਾਂ ਬਹੁਤ ਵਧੀਆ ਪਰਫੋਰਮੈਂਸ ਉਹ ਦੇ ਜਾਂਦੀ ਹੈ। ਉਹਦੇ ਵਿੱਚ ਕਾਰਨ ਕੀ ਹੁੰਦਾ ਕਿ ਇੱਕ ਤਾਂ ਮੀਂਹ ਉਦੋਂ ਸ਼ੁਰੂ ਹੋ ਜਾਂਦੇ ਆ, ਚਾਹੇ ਕਿ ਇਸ ਵਾਰ ਆਪਾਂ ਕਹਿ ਸਕਦੇ ਕਿ ਜਿਹੜੀ ਮੌਨਸੂਨ ਦੇ ਪ੍ਰੋਪਰ ਮੀਂਹ ਨਹੀਂ ਪਏ ਹੈਗੇ, ਪ੍ਰੀ ਮੌਨਸੂਨ ਵੀ ਨਹੀਂ ਪਈ, ਉਦੋਂ ਪਹਿਲਾਂ ਜਿਹੜੇ ਕਿ ਵੈਸਟਰਨ ਡਿਸਟਰਬੈਂਸ ਵਗੈਰਾ ਦੇ ਨਾਲ ਕੋਈ ਮਈ 'ਚ, ਜੂਨ 'ਚ, ਜੁਲਾਈ 'ਚ, ਅਗਸਤ 'ਚ ਜਿਹੜੇ ਚੰਗੇ ਮੀਂਹ ਪੈਣੇ ਹੁੰਦੇ, ਕਿਉਂਕਿ ਹੁਣ ਜਿਹੜੇ ਹੈਗੇ ਜੇ ਆਪਾਂ ਕਹਿ ਲਈਏ ਐਂਡ ਅਗਸਤ ਦੇ ਵਿੱਚ ਮੀਂਹ ਥੋੜ੍ਹੇ ਬਹੁਤੇ ਸ਼ੁਰੂ ਹੋਏ ਆ, ਪਰ ਜੇ ਆਪਾਂ ਕਹਿ ਲਈਏ ਸਾਰੇ ਏਰੀਏ ਦੇ ਵਿੱਚ ਜੇ ਚੰਗੀ ਤਰ੍ਹਾਂ ਮੀਂਹ ਪਿਆ ਹੋਵੇ, ਉਹ ਮੀਂਹ ਨਹੀਂ ਪਏ, ਤਾਂ ਉਹ ਜਿਹੜੀ ਹੈਗੀ ਆ ਪਰਫੋਰਮੈਂਸ ਫਸਲ ਦੀ ਵਧੀਆ ਰਹਿੰਦੀ ਹੈ, ਫੋਟ ਵਧੀਆ ਚੱਲ ਪੈਂਦੀ ਹੈ। ਅਤੇ ਜਿਵੇਂ ਹੀ ਇਹ ਝੋਨਾ ਜਿਹੜਾ ਖਾਸ ਤੌਰ 'ਤੇ ਜੁਲਾਈ ਵਾਲਾ ਟਰਾਂਸਪਲਾਂਟ ਕੀਤਾ ਹੁੰਦਾ ਜਾਂ ਜੂਨ ਦੇ ਐਂਡ ਵਾਲਾ, ਤਾਂ ਇਹ ਜਿਹੜਾ ਗੋਭ ਭਰਨ ਤੋਂ ਬਾਅਦ ਜਦੋਂ ਨਸਾਰਾ ਕਰਦਾ, ਉਦੋਂ ਨੂੰ ਜਿਹੜਾ ਹੈਗਾ ਮੀਂਹ ਦਾ ਸੀਜ਼ਨ ਆ ਜਿਹੜਾ ਐਂਡ ਹੋ ਜਾਂਦਾ। ਜਿਹੜਾ ਜੂਨ ਦੀ ਟਰਾਂਸਪਲਾਂਟਿੰਗ ਵਾਲਾ ਹੁੰਦਾ, ਉਹ ਜਦੋਂ ਨਸਾਰਾ ਕਰਦਾ ਜਾਂ ਗੋਹ ਭਰਦਾ, ਉਸ ਟਾਈਮ ਕਈ ਵਾਰ ਟੁੱਟਵੇਂ ਮੀਂਹ, ਰੁਕ ਰੁਕ ਕੇ ਮੀਂਹ ਪੈਣੇ, ਬੱਦਲਵਾਈ, ਹੁੰਮਸ, ਹਾਈ ਟੈਂਪਰੇਚਰ, ਹਵਾ ਦੇ ਵਿੱਚ ਸਿੱਲ, ਤਾਂ ਉਹ ਜਿਹੜਾ ਹੈਗਾ ਮੌਸਮ ਆ ਜਿਹੜਾ ਉਹ ਫੇਵਰੇਬਲ ਇੰਨਾ ਗੋਹ ਭਰਨ ਤੋਂ ਲੈ ਕੇ ਨਸਾਰਾ, ਬੂਰ ਪੈਣਾ ਅਤੇ ਦੋਧਾ ਭਰਨਾ, ਦਾਣੇ ਦੀ ਜਿਹੜੀ ਫਿਲਿੰਗ ਆਪਾਂ ਕਹਿ ਲਈਏ ਗ੍ਰੇਨ ਫਿਲਿੰਗ, ਉਹ ਇੰਨਾ ਫੇਵਰੇਬਲ ਟੈਂਪਰੇਚਰ ਨਹੀਂ ਹੁੰਦਾ, ਕਿਉਂਕਿ ਹੁਣ ਜਿਹੜਾ ਹੈਗਾ ਜ਼ਿਆਦਾਤਰ ਕਿਸਾਨ ਵੀਰ ਆ ਜਿਹੜੇ ਉਹ ਜੂਨ ਤੋਂ ਜੁਲਾਈ ਵੱਲ ਨੂੰ ਸ਼ਿਫਟ ਕਰ ਰਹੇ ਆ। ਜਿਹੜਾ ਅਗੇਤਾ ਝੋਨਾ ਉਹ ਜ਼ਿਆਦਾਤਰ ਆਮ ਤੌਰ 'ਤੇ ਮੇਨ ਸੀਜ਼ਨ ਤੋਂ ਜੇ ਆਪਾਂ ਕਹਿ ਲਈਏ ਕਿ ਜਿਹੜੇ ਸਹੀ ਸਮੇਂ ਦੇ ਉੱਤੇ ਕਣਕ ਵਾਲਾ ਝੋਨਾ ਲੱਗਣਾ, ਉਨਾ ਵਧੀਆ ਪਰਫੋਰਮੈਂਸ ਨਹੀਂ ਦਿੰਦਾ, ਕਿਉਂਕਿ ਉੱਥੇ ਮਜਬੂਰੀ ਹੁੰਦੀ ਆਪਾਂ ਕਿ ਆਪਾਂ ਆਲੂ ਦੀ ਕਾਸ਼ਤ ਕਰਨੀ ਆ ਜਾਂ ਕੋਈ ਸਬਜ਼ੀਆਂ ਬੀਜਣੀਆਂ ਨੇ। ਤਾਂ ਇਸ ਵਾਰ ਵੀ ਕੁਛ ਇਸ ਤਰ੍ਹਾਂ ਦਾ ਹੀ ਜਿਹੜਾ ਹੈਗਾ ਪਰਫੋਰਮੈਂਸ ਆਉਣ ਦੇ ਚਾਂਸ। ਜਿਹੜਾ ਮੇਨ ਸੀਜ਼ਨ ਵਾਲਾ ਝੋਨਾ ਹੋਊਗਾ, ਉਹਦੀ ਪਰਫੋਰਮੈਂਸ ਜਿਹੜਾ ਕਿ ਤੁਸੀਂ ਮੰਨ ਕੇ ਚੱਲੋ ਵੀ ਅੱਜ ਤੋਂ 10 ਦਿਨਾਂ ਨੂੰ, 15 ਦਿਨਾਂ ਨੂੰ ਜਿਹੜਾ ਨਿਸਾਰਾ ਕਰਦਾ, ਉਹ ਝੋਨਾ ਜਿਹੜਾ ਹੁਣ ਝੋਨਾ ਨਿਸਰ ਚੁੱਕਿਆ, ਉਹਦੇ ਨਾਲੋਂ ਵਧੀਆ ਪਰਫੋਰਮੈਂਸ ਦੇਊਗਾ। ਦਾਣੇ ਦੀ ਕੁਆਲਿਟੀ ਆ ਜਿਹੜੀ, ਖਾਸ ਤੌਰ 'ਤੇ ਜਿਹੜਾ ਅਗੇਤਾ ਝੋਨਾ ਹੁੰਦਾ ਨਾ, ਜਿਹੜਾ ਉੱਚ ਤਾਪਮਾਨ ਦੇ ਵਿੱਚ ਗਰਮੈਸ਼, ਹਵਾ 'ਚ ਜ਼ਿਆਦਾ ਸਿੱਲ, ਟੁੱਟਵੇਂ ਮੀਂਹ, ਇਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਨਿਸਾਰਾ ਲੈਂਦਾ, ਤਾਂ ਉਹਦੇ ਵਿੱਚ ਖਾਸ ਤੌਰ 'ਤੇ ਉੱਚ ਤਾਪਮਾਨ, ਉਹਦੇ ਵਿੱਚ ਟੋਟੇ ਦੇ ਚਾਂਸ, ਚਾਕੀਨੈਸ ਵੱਧ ਆਉਣ ਦੇ ਚਾਂਸ, ਉਹਦੇ ਵਿੱਚ ਸਟਾਰਚ ਕੰਟੈਂਟ ਘਟਣ ਦੇ ਚਾਂਸ, ਦਾਣਾ ਬਰੀਕ ਪੈਣ ਦੇ ਚਾਂਸ, ਫੋਕ ਬਣਨ ਦੇ ਚਾਂਸ, ਇਹ ਜਿਹੜੀ ਹੈਗੇ ਆ ਸਾਰੇ ਕਾਰਨ ਉਹਦੇ ਵਿੱਚ ਬਣ ਸਕਦੇ ਆ। ਸੋ ਉਹ ਚਾਹੇ ਆਪਾਂ ਮਜਬੂਰੀ 'ਚ ਲਾਉਂਦੇ, ਉਹਦੇ ਨਾਲੋਂ ਜਿਹੜਾ ਮੇਨ ਸੀਜ਼ਨ ਝੋਨਾ ਠੀਕ ਰਹੂਗਾ। ਜਿੱਥੇ ਕਿਤੇ ਵਾਢੀ ਹੁੰਦੀ, ਨਾਲ ਦੀ ਨਾਲ ਕਿਸਾਨ ਵੀਰ ਜਿਹੜੇ ਹੈਗੇ ਝਾੜ ਬਾਰੇ ਵੀ ਜਾਣਕਾਰੀ ਜ਼ਰੂਰ ਦੇਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।